ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਬਈ ਛੋਟੇ ਕਿਸਾਨਾਂ ਵਾਸਤੇ। ਜੇ ਬਈ ਤੁਸੀਂ ਛੋਟੇ ਮੁੱਲ ਦੇ ਵਿੱਚ tractor ਲੱਭ ਰਹੇ ਹੋਗੇ ਤਾਂ ਬਈ ਵੀਡੀਓ ਨੂੰ ਪੂਰੀ ਦੇਖਿਓ। tractor ਹੈਗੇ ਨੇ ਆਪਣੇ ਲਗਭਗ 10 ਤੋਂ 15। ਬਾਕੀ ਗੱਲਬਾਤ ਕਰਦੇ ਆ ਵੀ ਕੀ ਗੱਲਬਾਤ ਹੈਗੀ ਤੇ tractor ਜੇ ਤੁਸੀਂ ਬਾਈ ਕੋਈ ਵੀ ਖਰੀਦਣਾ ਹੋਵੇ ਤਾਂ ਨੰਬਰ ਹੈਗਾ, ਤੁਸੀਂ ਖਰੀਦ ਸਕਦੇ ਹੋ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਵੀਰੇ।
ਠੀਕ ਹੈ ਜੀ। ਖੜੇ ਕਿੱਥੇ ਆ ਬਾਈ ਜੀ ਆਪਾਂ ਇਹ?
ਇਹ ਕੈਦੂਪੁਰ ਜੀ ਬੱਸ ਅੱਡਾ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਜੀ?
ਮੈਨੂੰ 18 ਸਾਲ ਹੋ ਗਏ ਜੀ।
18 ਸਾਲ ਹੋ ਗਏ। ਠੀਕ ਹੈ ਜੀ। ਕਿੰਨੇ tractor ਹੋਣਗੇ ਅੱਜ ਆਪਣੇ ਕੋਲੇ?
ਹੈਗੇ 10 ਤੋਂ 12 ਜੀ।
10-12 tractor ਹੈਗੇ ਨੇ। ਲੈ ਵੀ 10-12 tractor ਹੈਗੇ ਨੇ। ਕਿੰਨੀ ਕੀਮਤ ਤੱਕ ਦੇ tractor ਹੋਣਗੇ ਆਪਣੇ ਕੋਲ, ਕਿੰਨੇ ਤੋਂ ਲੈ ਕੇ?
ਲੱਖ ਤੋਂ ਲੈ ਕੇ ਜੀ 3 ਕੁ ਲੱਖ ਤੱਕ।
ਠੀਕ ਹੈ ਜੀ। ਲੈ ਵੀ ਲੱਖ ਤੋਂ ਲੈ ਕੇ 3 ਲੱਖ ਤੋਂ ਵੀ ਹੇਠਾਂ ਵਾਲੇ tractor ਨੇ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਪਹਿਲੇ tractor ਦੀ ਗੱਲਬਾਤ ਕਰਦੇ ਆ, ਉਧਰ ਚੱਲਦੇ ਆਂਗੇ। ਆਜੋ ਬਾਈ ਜੀ। ਕਾਗਜ਼ ਪੱਤਰ ਕਿਵੇਂ ਰਹਿਣਗੇ ਜੇ ਆਪਾਂ ਕਾਗਜ਼ ਪੱਤਰਾਂ ਦੀ?
ਕਾਗਜ਼ ਪੱਤਰ ਹਾਂ ਕੋਈ ਨਾ, ਮੈਂ ਦੱਸੀ ਜਾਊਂ ਮੌਕੇ ਮੌਕੇ ਤੇ ਜਿਵੇਂ ਜਿਵੇਂ ਹੈਗੇ ਜੀ।
ਠੀਕ ਹੈ ਜੀ, ਮੌਕੇ ਤੇ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਨੰਬਰ ਕਿਵੇਂ ਹੋਣਗੇ? ਪੰਜਾਬ ਹਰਿਆਣਾ ਕੇ?
ਪੰਜਾਬ ਦਾ ਵਿੱਚ ਹਿਮਾਚਲ ਦਾ ਜੀ।
ਠੀਕ ਹੈ ਜੀ। ਲਓ ਬਾਈ ਜੀ, ਮਿਕਸ ਨੰਬਰ 'ਚ ਹੋਣਗੇ। ਪਹਿਲਾ tractor ਦਿਖਾਉਣਾ ਤੁਹਾਨੂੰ 724। ਦੱਸੋ ਬਾਈ ਜੀ।
ਇਹ ਵੀਰੇ 87 ਮਾਡਲ ਆ ਜੀ, ਪੰਜਾਬ ਨੰਬਰ ਹੈ ਤੇ 60 65 ਪੈਸੇ ਟਾਇਰ ਨੇ।
ਹਾਂਜੀ, 60-65 ਪੈਸੇ ਟਾਇਰ ਨੇ। ਠੀਕ ਹੈ ਜੀ।
ਹਾਂਜੀ ਹਾਂ ਹਾਂ।
ਉਹਦਾ ਕੰਡੀਸ਼ਨ ਕਿੱਦਾਂ tractor ਦੀ? ਵਧੀਆ ਪਈ ਆ।
ਨਾਲ ਦੀ ਰੰਗ ਆ ਜੀ, ਜਿੰਨਾ ਵੀ ਹੈਗਾ ਚਲੋ ਨਾਲ ਦਾ ਹੀ ਆ, ਮਰਾੜ ਮਰੂੜ ਵੀ ਨਾਲ ਦੀ ਨੇ।
ਲੈ ਵੀ ਨਾਲ ਦੀ ਆ ਬਾਈ। ਠੀਕ ਹੈ ਜੀ। ਲੈ ਵੀ ਮਿੱਤਰੋ, ਨਿਗਾਹ ਮਾਰ ਦੋ ਚਾਰੇ ਪਾਸੇ, tractor ਪੂਰਾ ਵਧੀਆ ਪਿਆ ਗਾ ਤੇ ਕੀਮਤ ਵੀ ਬਾਈ ਐਦਾਂ ਦੀ ਹੈਗੀ ਵੀ ਤੁਸੀਂ ਆਓਗੇ ਤੇ ਲੈ ਜਾਓਗੇ ਨਾ ਬਾਈ ਜੀ। ਕਿੰਨੀ ਕੀਮਤ ਹੈ tractor ਦੀ ਜੀ?
ਹਾਂਜੀ ਹਾਂਜੀ। 1,10,000 ਮੰਗ ਆਪਣੀ।
1,10,000 ਰੁਪਏ ਮੰਗ ਆ ਜੀ।
ਹਾਂਜੀ, ਬਸ ਲੱਖ ਦਾ ਦੇ ਦਾਂਗੇ ਮੌਕੇ 'ਤੇ।
ਕਿੱਥੇ ਤੱਕ ਬਣ ਜੂ ਮੌਕੇ ਦੇ? ਲੈ ਵੀ ਲੱਖ ਦਾ ਵਾ ਬਣ ਜੂ ਮੌਕੇ ਤੇ ਨਾ।
ਲੱਖ ਦੇ ਦਾਂਗੇ।
ਅਗਲਾ 855 ਜੀ।
ਇਹ ਹੈਗਾ 98 ਮਾਡਲ ਜੀ,
ਹਾਂਜੀ ਹਾਂਜੀ।
ਆਲ ਓਰੀਜਨਲ ਆ ਸਾਰੇ ਤੇ ਪੀਟੀਓ ਦੇ ਚੱਕਰ 540 ਨੇ, ਅੰਦਰ ਅੰਦਰ ਪੰਪ ਵਾਲਾ 98 ਮਾਡਲ।
ਠੀਕ ਠੀਕ ਹੈ। ਲੈ ਵੀ 98 ਮਾਡਲ ਆ, ਅੰਦਰ ਪੰਪ ਵਾਲਾ ਗਾ। ਠੀਕ ਹੈ ਜੀ। ਬਾਕੀ ਬਾਈ ਓਕੇ ਕੰਡੀਸ਼ਨ ਹੈਗੀ, ਸਾਰੇ ਕੁਝ ਚੈੱਕ ਕਰ ਦੋ।
ਹਾਂ ਹਾਂ, ਟਾਇਰ ਹੈਗੇ ਤੇ ਅੱਧੇ ਵਾਂਗ ਜੀ।
ਹਾਂਜੀ, ਅੱਧੇ ਕੁ ਟਾਇਰ ਨੇ ਨਾ ਜੀ ਪਿੱਛੋਂ ਵੀ ਬਾਕੀ।
ਹਾਂ ਤੇ 540 ਚੱਕਰ ਨੇ ਪੀਟੀਓ ਦੇ, ਸਾਰਾ ਓਰੀਜਨਲ ਆ ਜੀ।
ਹਾਂਜੀ ਹਾਂ ਜੀ।
1,85,000 ਮੰਗਿਆ ਵੀਰੇ ਆਪਣੀ।
1,85,000 ਰੁਪਏ ਮੰਗਾਂਗੇ, ਮੌਕੇ ਤੇ ਕਿੰਨੇ ਦਾ ਬਣ ਜੂਗਾ ਜੀ?
ਦੇ ਦਾਂਗੇ ਵੀਰੇ 1,75,000 ਦਾ
1,75,000 ਦਾ ਬਣ ਜੂਗਾ ਬਾਈ।
ਮੌਕੇ।
ਬਾਕੀ ਆ ਜਾਓ, ਕੋਈ ਗੱਲ ਨਹੀਂ, ਹੋਰ ਵੀ ਕਰ ਦੇਣਗੇ ਬਾਈ ਜੀ। ਅੱਗੇ ਮੈਸੀ ਆ ਗਿਆ ਜੀ।
ਇਹ ਮੈਸੀ ਵੀਰੇ 5 ਮਾਡਲ ਹੈ, ਨੰਬਰ ਹਿਮਾਚਲ ਦਾ, ਕਾਪੀ ਦੀ ਫੋਟੋ ਸਟੇਟ ਹੈ, ਲਿਖ ਕੇ ਲਿਆ, ਲਿਖ ਕੇ ਗਾਹਾਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਉਦਾਂ ਹੀ ਹੋਊਗਾ, ਯਾਨੀ ਕਿ ਨਾਮ ਨਹੀਂ ਹੋਣਾ ਹੈਗਾ ਨਾਮ।
ਹਾਂ, ਨਾਮ ਨਹੀਂ ਹੋਣਾ ਹੈਗਾ, ਨਾਮ ਤਾਂ ਵੀਰੇ ਕੋਈ ਵੀ ਨਹੀਂ ਹੋਣਾ ਹੈਗਾ।
ਅੱਛਾ ਜੀ, ਠੀਕ ਹੈ ਜੀ।
ਜਿਹੜੇ ਨੀਵਾਂ ਮਾਡਲ ਨੇ ਨਾਮ ਨਹੀਂ ਹੁੰਦੀ ਹੈਗੀ, ਜਾਂ ਐਫੀਡੇਵਿਟ 'ਤੇ ਵਿਕਦੇ ਨੇ ਜਾਂ ਫਿਰ ਰਸੀਦ ਭਰ ਕੇ ਦੇ ਦਿੰਦੇ।
ਠੀਕ ਹੈ ਜੀ। ਉਹਦਾ ਗਾਰੰਟੀ ਹੁੰਦੀ ਹੈ ਆਪਣੀ ਯਾਨੀ ਕਿ।
ਹਾਂਜੀ ਹਾਂ ਹਾਂ, ਉਹ ਤਾਂ ਚਲੋ ਅਗਲੇ ਨੇ ਸਾਤੋਂ ਲੈ ਲਿਆ ਨਾ ਜੀ, ਅਸੀਂ ਗਾਹਾਂ ਲਿਆ ਅਗਲੇ ਤੋਂ।
ਹਾਂ ਹਾਂ ਜੀ, ਹਾਂ ਸਹੀ ਗੱਲ ਹੈ ਵੀ ਮਿੱਤਰੋ, ਉਹਦਾ ਗਾਰੰਟੀ ਹੁੰਦੀ ਹੈਗੀ।
ਹਾਂਜੀ, ਇੰਜਨ ਗੇਅਰ ਤਾਂ ਠੀਕ ਹੈ ਜੀ, ਟਾਇਰ 'ਚ ਹੈਗੇ ਪਿਛਲੇ ਗੁੱਡੀਅਰ ਦੇ 60 65 ਪੈਸੇ, ਅਗਲੇ ਬਿਰਲਾ ਦੇ ਹੈਗੇ ਨਵੇਂ ਨਵੇਂ ਵਾਂਗ।
ਬਾਕੀ ਇੰਜਨ ਉਂਜਨ ਦਾ ਕਿਵੇਂ ਆ tractor ਜੀ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
1.5 ਲੱਖ ਰੁਪਏ ਦੀ ਮੰਗ ਆ ਜੀ।
1.5 ਲੱਖ ਰੁਪਏ ਦੀ ਮੰਗ ਆ ਨਾ ਜੀ।
ਹਾਂ, ਕਰ ਦਾਂਗੇ ਵੀਰੇ ਮੌਕੇ 'ਤੇ 35 40 ਦਾ।
ਕਿੰਨੇ ਦਾ ਬਣ ਜੂਗਾ ਮੌਕੇ ਤੇ ਜੀ? ਲੈ ਵੀ ਮਿੱਤਰੋ, 35-40 ਦਾ ਬਣ ਜੂ ਨਾ।
ਅੱਗੇ ਇਹ ਜੀ 475 ਜੀ।
475 ਵੀਰੇ, 96 ਮਾਡਲ, 95 ਦੇ ਮਾਰ ਕੇ 96 ਦੀ ਕਾਪੀ।
ਹਾਂਜੀ, ਠੀਕ ਹੈ ਜੀ।
ਚਾਰੇ ਟਾਇਰ ਹੈਗੇ 90 95 ਤੇ।
ਟਾਇਰ ਨਵੇਂ ਵਾਂਗੂ ਨੇ ਨਾ ਜੀ?
ਹਾਂਜੀ ਹਾਂਜੀ।
ਬਾਕੀ ਬਾਈ ਜੀ ਦੇਖ ਸਕਦੇ ਹੋ, ਰੰਗ ਰੁੰਗ ਦਾ ਜਮੇ ਓਰੀਜਨਲ ਆ ਨਾ ਜੀ।
ਹੈਗਾ ਓਰੀਜਨਲ ਆ ਜਿੰਨਾ ਵੀ ਹੈਗਾ। ਹਾਂਜੀ ਹਾਂਜੀ ਹਾਂ।
ਇੰਜਨ ਗੇਅਰ ਦਾ ਕਿਵੇਂ ਹੈ ਜੀ?
ਇੰਜਨ ਗੇਅਰ ਦਾ ਬਹੁਤ ਵਧੀਆ, ਚੱਲ ਚਲਾਵੇ ਦਾ ਬਹੁਤ ਵਧੀਆ।
ਇੰਜਨ ਗੇਅਰ ਦਾ ਬਹੁਤ ਠੀਕ ਹੈ। ਲੈ ਮਿੱਤਰੋ, ਚਲਾਵਾ ਬਹੁਤ ਵਧੀਆ, ਬਾਕੀ ਆਵਾਜ਼ ਬੂਝ ਬਹੁਤ ਵਧੀਆ tractor ਦੀ ਦੇਖ ਸਕਦੇ ਹੋਗੇ।
ਹਾਂ, ਇਹਦਾ ਰੇਟ ਤਾਂ ਵੀਰੇ 1,80,000, ਮੌਕੇ 'ਤੇ 1,70,000 ਦਾ ਦੇ ਦਾਂਗੇ
ਕਿੰਨੇ ਰੁਪਏ ਦੇ ਇਹਦੀ ਮੰਗ ਕੀ ਹੈ ਜੀ? ਹਾਂਜੀ, ਲੈ ਵੀ 1.70 70 ਦਾ ਬਣ ਜਾਊਗਾ।
ਮੌਕੇ 'ਤੇ।
ਤੇ ਇਹ ਵਾਲਾ tractor ਜੀ,
ਇਹ ਮੈਸੀ ਵੀਰੇ
ਇਹ ਆਪਣੇ ਕੋਲੇ ਲਗਭਗ 3-4 ਖੜੇ ਨੇ ਨਾ ਜੀ।
ਖੜੀ ਹੁੰਦੇ ਨੇ ਅੱਜ।
ਹਾਂ, ਦੱਸੋ ਜੀ ਕਿੰਨਾ ਮਾਡਲ ਕਿੰਨਾ ਜੀ ਇਹ?
ਇਹ 90 ਮਾਡਲ ਜੀ, ਚੈਨ ਵਾਲਾ
ਅੱਛਾ, 90 ਮਾਡਲ ਆ ਜੀ।
90 ਮਾਡਲ।
ਲੈ ਵੀ ਮਿੱਤਰੋ 90 ਮਾਡਲ ਆ, ਬਾਕੀ ਪੂਰਾ ਜੀ ਸਾਫ ਪਿਆ ਜੀ।
ਹਾਂਜੀ ਹਾਂ, ਤਿਆਰ ਆਪਾਂ ਤਿਆਰ ਕਰਦੇ ਹਾਂ ਆਪ।
ਤਿਆਰ ਕਰ ਦਿਓਗੇ? ਲੈ ਵੀ ਤਿਆਰ ਹੋਇਆ ਹੋਇਆ, ਰੈਡੀ ਹੋਇਆ, ਦੇਖ ਸਕਦੇ ਮੋਡੀਫਾਈ ਕੀਤਾ ਪੂਰਾ ਨਾ।
ਹਾਂਜੀ ਹਾਂ ਹਾਂ।
ਦੱਸੋ ਜੀ ਤੇ ਹੋਰ ਜੀ।
ਇਹਦੇ ਜਿਵੇਂ ਹੁੱਕ ਨਵੀਂ ਲੱਗ ਗਈ ਜੀ, ਸੀਟ ਨਵੀਂ ਲੱਗ ਗਈ, ਬੰਪਰ ਨਵਾਂ ਲੱਗ ਗਿਆ, ਰੰਗ ਹੋ ਗਿਆ ਹੈ ਨਾ।
ਹਾਂਜੀ ਹਾਂਜੀ, ਰੰਗ ਹੋ ਗਿਆ ਜੀ।
ਹਾਂਜੀ ਹਾਂ ਹਾਂਜੀ ਹਾਂ ਹਾਂ।
ਇਹ ਮਿਲਦੇ ਵੀ ਨਹੀਂ ਹੈਗੇ ਮੈਨੂੰ ਲੱਗਦਾ, ਬਹੁਤ ਘੱਟ ਮਿਲਦੇ ਨੇ ਜੀ।
ਟਾਇਰ ਪਿਛਲੇ ਅੱਧੇ ਕੁ ਨੇ, ਅਗਲੇ ਹੈਗੇ 80 ਪੈਸੇ।
ਹਾਂ ਜੀ, ਠੀਕ ਹੈ ਜੀ। ਮਤਲਬ ਸਭ ਇੰਜਨ ਗੇਅਰ ਦਾ ਕਿਵੇਂ, ਓਕੇ ਜਮਾ ਜਮੀ ਨਵੇਂ ਵਰਗਾ ਗਾ?
ਇੰਜਨ ਗੇਅਰ ਤਾਂ ਠੀਕ ਹੈ ਜੀ, ਹਾਂ ਠੀਕ ਹੈ ਨਾ। ਐ ਨਹੀਂ, ਚਲੋ ਐਂ 70 80 ਪੈਸੇ ਇੰਜਨ ਹੁੰਦਾ ਹੀ ਹੈ, ਬਹੁਤ ਹੁੰਦਾ।
70-80 ਪੈਸੇ ਬਹੁਤ ਹੁੰਦਾ ਵੈ ਦੇਖਿਆ ਜਾਵੇ ਤਾਂ ਜੀ।
ਹਾਂਜੀ ਹਾਂਜੀ ਹਾਂ।
ਇਹ ਵੀ 70-80 ਪੈਸੇ ਇੰਜਨ ਹੈਗਾ। ਬਾਕੀ ਬਈ tractor ਜਮੀ ਨਵੇਂ ਵਰਗਾ ਹੋ ਗਿਆ। ਕੀ ਮੰਗ ਕੀ ਹੈ ਇਹਦੀ ਜੀ?
ਇਹ ਵੀਰੇ ਮੰਗ ਤਾਂ 2,20,000 ਦੀ ਹੈ, ਮੌਕੇ 'ਤੇ ਇਹ ਵਿਕ ਜਾਂਦਾ ਹੁੰਦਾ 2 ਲੱਖ ਦਾ ਵਿਕ ਜਾਂਦਾ।
ਹਾਂਜੀ, 2 ਲੱਖ ਦਾ ਵਿਕ ਜਾਂਦਾ ਹੁੰਦਾ ਜੀ।
ਹਾਂ।
ਇਹ ਵੀ 2 ਲੱਖ ਰੁਪਏ ਦਾ। ਬਾਕੀ ਆ ਜਾਓ ਬਈ, ਮੌਕੇ ਤੇ ਗੱਲਬਾਤ ਕਰ ਲਿਓ। ਫੋਰਡ ਖੜਿਆ ਬਈ 3600, 90 ਮਾਡਲ ਹੈਗਾ।
90 ਮਾਡਲ ਜੀ।
ਰੇਟ ਵੀ ਇਹਦਾ ਐ ਹੋਊਗਾ ਵੀ ਕਿਤੇ ਵੀ ਨਹੀਂ ਮਿਲਣਾ ਹੈਗਾ, ਹਨਾ ਬਾਈ ਜੀ?
ਹਾਂਜੀ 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 ਹਾਂਜੀ।
ਦੱਸੋ ਬਾਈ ਵੀ ਇਹਦੀ ਕੰਡੀਸ਼ਨ ਕੀ ਹੈ?
ਇਹਦੇ ਵੀਰੇ ਦੇਸੀ ਦੇਸੀ ਟਾਇਰ ਨੇ, ਪਿਛਲੇ 60 65 ਪੈਸੇ ਨੇ, ਅਗਲੇ 40 ਕੁ ਪੈਸੇ ਨੇ।
ਹਾਂਜੀ, ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਇਹਦਾ ਲੋਟ ਆ ਜੀ, ਬਹੁਤ ਸਹੀ ਹੈ।
ਲੈ ਵੀ ਇੰਜਨ ਗੇਅਰ ਦਾ ਬਾਈ ਪੂਰਾ ਠੀਕ ਹੈ ਜੀ।
ਮਗਰਾੜ ਦੁਬਾਰੇ ਲੱਗੇ ਹੋਏ ਨੇ 60 ਵਾਲੇ, ਰੰਗ ਹੋ ਕੇ ਘੁਲਿਆ ਵਾ ਜੀ।
ਰੰਗ ਰੁੰਗ ਦਾ ਕਿਵੇਂ? ਅੱਛਾ, ਰੰਗ ਹੋ ਕੇ ਘੁਲਿਆ ਹੋਇਆ ਜੀ।
1,15,000 ਦੀ ਮੰਗ ਹੈ, 1,05,000 ਦਾ ਮੌਕੇ 'ਤੇ ਦੇ ਦਾਂਗੇ।
ਹਾਂਜੀ, ਮੌਕੇ ਇਹ ਵੀ 1,05,000 ਰੁਪਏ ਦਾ ਫੋਰਡ 3600, ਆ ਜਾਓ ਤੇ ਲੈ ਜਾਓ ਨਾ ਬਾਈ ਜੀ।
ਹਾਂਜੀ। ਤੇ ਰਾਣੇ ਦਾ ਸਟੀਅਰਿੰਗ ਲੱਗਿਆ ਵੀਰੇ ਇਹ 'ਚ, ਤੇ ਹੁੱਕਾ ਕਿ ਚੱਲਵੀਂ ਲੱਗੀ ਵੀ ਹੈ, ਵਧੀਆ ਚੱਲ ਚਲਾਏ।
ਹਾਂਜੀ, ਠੀਕ ਆ ਜੀ, ਵਧੀਆ ਜੀ। ਅੱਗੇ ਦੋ ਮੈਸੀ ਫੇਰ ਆ ਗਏ ਜੀ।
ਹਾਂ, ਇਹ ਵੀਰੇ 81 ਮਾਡਲ ਹੈ, ਇਹ 'ਚ ਇੰਜਨ ਧਰਿਆ ਵਾ DI ਦਾ, ਉੱਚੇ ਮਾਡਲ ਦਾ ਇੰਜਨ ਲੱਗਿਆ ਵਾ।
ਹਾਂਜੀ, ਅੱਛਾ, ਉੱਚੇ ਮਾਡਲ ਦਾ ਇੰਜਨ ਲੱਗਿਆ ਹੋਇਆ, ਬਾਕੀ ਸਾਫ਼ ਪਿਆ ਨਾ ਜਮਾ ਪੂਰਾ ਜੀ।
ਹਾਂਜੀ ਹਾਂਜੀ ਹਾਂਜੀ।
ਕੋਈ ਲੀਕ ਸੀਕ ਤਾਂ ਨਹੀਂ ਕਿਸੇ ਪਾਸੋਂ ਜੀ?
ਨਾ ਜੀ ਨਾ ਨਾ।
ਠੀਕ। ਇੰਜਨ ਗੇਅਰ ਦਾ ਕਿਵੇਂ ਰਹੂਗਾ?
ਇੰਜਨ ਗੇਅਰ ਤਾਂ ਠੀਕ ਹੈ ਜੀ, ਹੁੱਕ ਨੇ ਜਿਵੇਂ 60 70 ਪੈਸੇ ਇੰਜਨ ਹੈਗਾ ਜੀ।
ਲੈ ਵੀ ਠੀਕ ਹੈ। ਛਤਰੀ ਨਵੀਂ ਲੱਗੀ ਲੱਗਦਾ ਨਾ ਜੀ?
ਛਤਰੀ ਨਵੀਂ ਜੀ, ਸੀਟ ਨਵੀਂ, ਹੁੱਕ ਨਵੀਂ, ਬੈਰਿੰਗ ਦਾ ਸਾਰਾ ਕੰਮ ਹੋਇਆ ਹੋਇਆ।
ਸੀਟ ਨਵੀਂ, ਹੁੱਕ ਨਵੀਂ, ਬੈਰਿੰਗ ਠੀਕ ਹੈ ਜੀ।
ਹਾਂ।
ਬਾਕੀ ਵੀ ਪੂਰਾ ਕੰਮ ਹੋਇਆ ਹੋਇਆ ਦੇਖ ਸਕਦੇ ਹੋਗੇ। ਇੰਜਨ ਗੇਅਰ ਦਾ ਓਕੇ ਆ ਪੂਰਾ, ਜਾਣੀ ਕਿ ਕੁੱਲ ਮਿਲ।
ਇਹ ਹਾਂਜੀ ਹਾਂ, ਇਹ 'ਚ ਵੀ 60 65 ਪੈਸੇ ਟਾਇਰ ਹੈਗੇ ਨੇ।
ਹਾਂ ਜੀ। ਕੀ ਮੰਗ ਕੀ ਹੈ ਇਹਦੀ?
ਇਹਦੀ ਮੰਗ ਵੀਰੇ ਉਹੀ 2,20,000 ਜੀ, 2 ਲੱਖ ਦੇ ਲਾਗੇ ਸਾਗੇ ਵਿਕ ਜਾਂਦਾ ਜੀ।
ਹਾਂਜੀ, 2 ਲੱਖ ਦੇ ਲਾਗੇ ਤਾਗੇ ਬਾਈ, ਕਿਉਂਕਿ ਕੰਡੀਸ਼ਨ ਬਾਈ ਜਮੀ ਨਵੇਂ ਵਰਗੀ ਕੰਡੀਸ਼ਨ ਇਸ ਟਾਈਮ ਤੇ ਇਹਦੀ ਜਿਹੜੀ ਹੈਗੀ ਆ ਨਾ ਮੌਕੇ ਦੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇਹ ਜੀ ਇਹ ਤਾਂ ਓਰੀਜਨਲ ਹੀ ਪਿਆ ਮੈਨੂੰ ਲੱਗਦਾ ਜਮੀ ਜਿਵੇਂ ਹੈਗਾ ਹੈ ਨਾ ਜੀ।
ਇਹ ਰੀਜਨਲ ਆ। ਹਾਂਜੀ ਹਾਂਜੀ ਹਾਂਜੀ। ਇਹ ਇੱਕ ਨੇ ਲਿਆ ਆਪਾਂ ਜ਼ਿਮੀਂਦਾਰ ਤੋਂ ਲਿਆ ਇੱਕ ਨੇ, ਵੀ ਚਲੋ ਤਿਆਰ ਕਰਨ ਦੀ ਲੋੜ ਨਹੀਂ ਤਾਂ ਇੱਕ ਨੇ ਐਂ ਵਿਕਦੀ ਆ।
ਇਹ ਵੀ ਇਹ ਤਾਂ ਅੱਛਾ ਜੀ, ਬਈ ਲੋਡ ਵੀ ਨਹੀਂ ਹੈਗੀ, ਪੂਰਾ ਉਹ ਪਿਆ ਸਾਫ਼ ਪਿਆ ਹੈ ਨਾ ਜੀ।
ਹਾਂ, ਵਧੀਆ ਪਿਆ ਜੀ, ਵਧੀਆ ਪਿਆ।
ਠੀਕ ਹੈ। ਇੰਜਨ ਗੇਅਰ ਦਾ ਕਿਵੇਂ ਹੈ ਜੀ?
ਛਤਰੀ ਦਾ ਕੱਪੜਾ ਮਾੜਾ ਸੀ, ਉਹ ਆਪਾਂ ਲਵਾਤਾ।
ਛਾਤਰੀ ਨਵੀਂ ਲਵਾਤੀ। ਇੰਜਨ ਗੇਅਰ ਓਕੇ ਜਮਾਂ ਜੀ?
ਇੰਜਣ ਗੇਅਰ ਠੀਕ ਹੈ ਜੀ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ ਬਾਕੀ ਮੂਹਰੋਂ ਦਿਖਾ ਦਿਓ ਫਰੰਟ, ਜਿਹੜੀ ਮੇਨ ਗੱਲ ਹੈਗੀ ਜਮੀ ਓਰੀਜਨਲ ਪਿਆ ਸਾਰਾ।
ਹਾਂ, ਦੇਖੋ ਮੱਥਾ ਦੇਖੋ ਕਿੰਨਾ ਵਧੀਆ ਹੈ ਨਾ ਜੀ, ਜਾਲੀ ਜੂਲੀ ਬਹੁਤ ਵਧੀਆ ਚੀਜ਼ ਹੈ ਜੀ।
ਹਾਂ, ਇਹ ਫਰੰਟ ਦਿਖਾ, ਸਾਰੀ ਜਾਲੀ ਦਿਖਾ ਦੇ ਬਈ।
ਕਦੇ ਮੱਥਾ ਕਦੇ ਐ ਨਹੀਂ ਹੈਗਾ ਇਸ ਚੀਜ਼ ਨਾਲ ਲੱਗਿਆ ਵਾ ਹੈ ਨਾ, ਨਾਲ ਦਾ ਹੀ ਹੈ, ਸਾਫ਼ ਪਿਆ।
ਸਹੀ ਗੱਲ ਹੈ ਜਮੀ ਸਾਫ਼ ਪਿਆ ਨਾ ਪੂਰਾ ਇਹ।
ਹਾਂਜੀ।
ਕੀ ਮੰਗ ਕੀ ਹੈ ਇਹਦੀ?
ਮੰਗ ਵੀਰੇ 1.20 ਹੈ ਜੀ।
1.20 ਆ,
ਹਾਂ, ਮੌਕੇ 'ਤੇ 1,05,000 ਦਾ।
1,05,000 ਰੁਪਏ ਦਾ ਬਾਈ ਹਨਾ।
ਮੌਕੇ 'ਤੇ।
ਬਾਕੀ ਹੁਣ ਵਾਲਾ ਤਾਂ ਨਹੀਂ ਕੁਛ ਹੈਗਾ ਜੇ ਦੇਖਿਆ ਕੋਈ ਇੰਜਨ ਓਕੇ ਹੈ।
ਨਾ ਨਾ, ਠੀਕ ਹੈ ਵੀਰੇ, ਓਕੇ ਹੈ, ਜ਼ਿਮੀਂਦਾਰ ਲੈ ਕੇ ਆਏ ਓਕੇ ਰੇਟ।
ਇਹ ਮਿੱਤਰੋ ਜੇ ਤੁਸੀਂ ਤਿਆਰ ਵੀ ਕਰਾਉਣਾ ਹੋਵੇ ਉਹ ਵੀ ਹੋ ਜਾਊਗਾ ਜੀ।
ਹਾਂਜੀ ਹਾਂਜੀ।
ਇਹ tractor ਹੀ
ਇਹ ਵੀਰੇ 911 2002 ਮਾਡਲ।
ਬਾਈ ਜੀ ਕਹਿੰਦੇ ਵੀ ਇਹ ਲਗਭਗ 3-4 ਇਕੱਠੇ ਹੋ ਕੇ ਮਿਲਿਆ ਹੋਇਆ tractor ਹੈ ਨਾ ਜੀ।
ਇਕੱਠੇ ਹੋ ਗਏ, ਹਾਂ, ਇੱਕ ਇੱਕ tractor ਤਿਆਰ ਹੋਇਆ ਵਾ ਜੀ।
ਠੀਕ ਹੈ ਜੀ। ਕਿਵੇਂ ਕਿਵੇਂ ਤਿਆਰ ਹੋਇਆ ਉਹਦਾ?
ਜਿਵੇਂ ਸੋਨਾਲੀਕਾ ਦਾ ਵੀਰੇ ਇੰਜਣ ਲੱਗ ਗਿਆ।
ਠੀਕ ਹੈ ਜੀ, ਇੰਜਨ ਸੋਨਾਲੀਕਾ ਲੱਗ ਗਿਆ।
ਹਾਂ, ਸੋਨਾਲੀਕਾ ਦਾ 60 ਵਾਲਾ ਇੰਜਣ ਲੱਗ ਗਿਆ, ਟਰਬੋ ਵਾਲਾ, ਤੇ ਲਿਫਟ ਲੱਗ ਗਈ ਜੌਂਡੀਅਰ ਦੀ।
ਹਾਂਜੀ ਹਾਂਜੀ, ਠੀਕ ਹੈ। ਜੌਂਡੀਅਰ ਦੀ ਲਿਫਟ ਲੱਗ ਗਈ।
ਹਾਂ, ਆਹ ਪੈਰ ਦਾਨ ਲੱਗ ਗਏ ਹੈ ਨਾ ਜੀ।
ਅੱਛਾ ਜੀ, ਇਹ ਵੱਖਰੇ ਲੱਗੇ ਹੋਏ ਨੇ ਬਾਅਦ ਦੇ ਵਿੱਚ।
ਇਹ ਹਾਂ ਬਾਅਦ 'ਚ ਲੱਗੇ ਹੋਏ ਨੇ। ਆਹ ਸਪੋਰਟ ਜੀ, ਸਪੋਰਟ ਵਾਸਤੇ ਲਾਤੀ ਹੈ ਨਾ।
ਆ ਸਪੋਰਟ ਲੱਗ ਗਈ। ਠੀਕ ਹੈ ਜੀ। ਫੁੱਲ ਹੈਵੀ ਬਣਾ ਰੱਖਿਆ ਜਾਣੀ ਕਿ ਨਾ ਜੀ।
ਫੁੱਲ ਹੈਵੀ ਬਣਿਆ ਵਾ ਜੀ। ਇਹ ਲਾ ਲਓ ਬੰਦਾ 5.5 ਲੱਖ ਰੁਪਏ ਦਾ ਲੈ ਕੇ ਆਇਆ ਸੀ।
5.5 ਲੱਖ ਰੁਪਏ ਦਾ ਲੈ ਕੇ ਆਇਆ ਸੀਗਾ।
5.5 ਲੱਖ ਦਾ, ਹਾਂਜੀ।
ਇਹ ਵੀ 5.5 ਲੱਖ ਰੁਪਏ ਦਾ ਲੈ ਕੇ ਆਇਆ ਸੀ, ਵੱਡੇ ਟਾਇਰ।
ਬੰਦਾ ਲੈ ਕੇ ਆਇਆ ਸੀ, ਮੋਹਾਲੀ ਦਾ ਬੰਦਾ ਸੀਗਾ ਜੀ, ਉਹਨਾਂ ਦੀ ਨਵਾਂ tractor.
ਅੱਛਾ ਜੀ, ਠੀਕ ਹੈ ਜੀ। ਬਾਕੀ ਆ ਕਨੋਪੀ ਕਨੂਪੀ ਲੱਗੀ ਹੋਈ ਨਾ ਉੱਪਰ ਪੂਰੀ।
ਹਾਂਜੀ ਹਾਂਜੀ। HR number ਤੋਂ PB 65 number ਲੱਗ ਗਿਆ ਇਹਦੇ 'ਤੇ
ਠੀਕ ਹੈ ਜੀ। ਪਾਸਿੰਗ ਕਿੰਨੇ ਕਿੱਥੇ ਤੱਕ ਦੀ ਆਉ?
2030 ਤੱਕ ਜੀ।
ਇਹ ਵੀ 30 ਤੱਕ ਦੀ ਪਾਸਿੰਗ ਆ ਗਈ, ਦੇਖ ਸਕਦੇ ਹੋ ਨਾ। tractor ਪੂਰਾ ਕੋਕਾ ਹੀ ਹੈ ਜੀ।
ਓਕੇ ਹੈ ਜੀ, ਜਿਵੇਂ ਅਗਲਾ ਚਾਹੇ ਬਾਹ ਕੇ ਲੈ ਜਾਵੇ ਦਿਹਾੜੀ।
ਅੱਛਾ ਜੀ।
ਹਾਂ।
ਕੀ ਮੰਗ ਕੀ ਆ ਹੁਣ ਇਸ ਟਾਈਮ ਇਹਦੀ? 5 ਲੱਖ ਲੁੱਕ ਤਾਂ ਨਹੀਂ ਕਿਤੇ ਮੰਗ ਹੈਗੀ ਦੁਬਾਰੇ?
ਨਾ ਜੀ ਨਾ, 3 ਕੁ ਲੱਖ ਰੁਪਏ ਮੰਗਿਆ ਜੀ, 3 ਲੱਖ ਰੁਪਈਆ ਜੀ।
ਕਿੰਨੀ ਜੀ? 3 ਲੱਖ ਰੁਪਏ ਮੰਗ ਆ ਜੀ।
ਹਾਂ, 2.85 ਦਾ ਦੇ ਦਾਂਗੇ ਮੌਕੇ 'ਤੇ,
ਲੈ ਵੀ 3 ਲੱਖ ਰੁਪਏ ਮੰਗ ਆ ਤੇ 2.85 ਦਾ ਮੌਕੇ ਤੇ ਬਣ ਜੂਗਾ ਜੀ।
ਮੌਕੇ 'ਤੇ ਦੇ ਦਾਂਗੇ। ਹਾਂਜੀ।
ਠੀਕ ਹੈ ਜੀ। ਤੇ ਦੋ ਅੱਗੇ ਲੋਡਰ ਆ ਗਏ ਬਾਈ ਜੀ, ਆ ਜਾਓ ਜੀ। ਇਹ ਵੀ ਆਪਾਂ ਵਿੱਚ ਹੀ ਦਿਖਾ ਦਿੰਨੇ ਆ। ਇਹਦੇ ਬਾਰੇ ਜੂਬੋ।
ਆਹ ਲੋਡਰ ਇਹ ਜੂਬੋ ਆ ਵੀਰੇ, ਜੂਬੋ, ਜੂਬੋ ਮਹਿੰਦਰਾ ਜੂਬੋ, ਛੋਟਾ ਲੋਡਰ ਹੈ ਵੀਰੇ।
ਠੀਕ ਆ, ਛੋਟਾ ਲੋਡਰ ਆ ਗਿਆ ਜੀ।
ਹਾਂ, ਛੋਟੇ ਕੰਮਾਂ ਵਾਸਤੇ।
ਹਾਂ ਹਾਂਜੀ,
ਤੇ 2015 ਮਾਡਲ ਹੈ ਜੀ, ਨੰਬਰ ਹਰਿਆਣੇ ਦਾ।
ਠੀਕ ਹੈ ਜੀ। ਕੰਡੀਸ਼ਨ ਇਹਦੀ ਪੂਰੀ ਓਕੇ ਆ ਗਈ, ਵਰਕਿੰਗ ਦੇ ਵਿੱਚ ਆ ਪੂਰਾ।
ਹਾਂ, ਇਹ ਵੀ ਚਾਲੂ ਹਾਲਤ 'ਚ ਜਮਾ ਚੱਲਦਾ ਸਾਰਾ ਕੁਝ, ਵਰਕਿੰਗ 'ਚ।
ਠੀਕ ਆ, ਪੂਰਾ ਵਰਕਿੰਗ ਦੇ ਵਿੱਚ ਆ। ਲੈ ਮਿੱਤਰੋ, ਜੇ ਕਿਨੂੰ ਛੋਟਾ ਲੋਡਰ ਚਾਹੀਦਾ ਹੋਵੇ, ਸੋ ਵੀ ਹੈਗੀ ਹੈ ਜੀ।
ਹਾਂ ਜੀ, ਸੋ ਵੀ ਹੈਗੀ ਹੈ ਇਹਦੀ। ਹਾਂ, ਜਮਾ ਜਾਇਜ਼ ਰੇਟ 'ਚ 1.25 ਲੱਖ ਰੁਪਏ ਦੇ।
ਲੈ ਵੀ 1.25 ਲੱਖ ਰੁਪਏ ਦਾ ਨਾ, ਦੇਖ ਸਕਦੇ ਹੋ ਨਾ।
ਹਾਂਜੀ
ਕਿਸੇ ਨੇ ਕੰਮ ਕੁਮ ਕਰਨਾ ਹੋਵੇ ਨਾ, ਕਿਰਾਏ ਕਰੂ ਦਾ ਕੋਈ ਮਾੜਾ ਮੋਟਾ ਜਿਹਾ ਕੰਮ ਕਰਨਾ ਹੋਵੇ, ਉਹਦੇ ਵਾਸਤੇ ਵਰਤ ਸਕਦੇ ਨਾ ਆਪਾਂ ਇਹ।
ਹਾਂਜੀ ਹਾਂ ਹਾਂਜੀ ਹਾਂ। ਜਿਵੇਂ ਗਊਆਂ ਦਾ ਫਾਰਮਾਂ ਫੁਰਮਾਂ ਦਾ ਗੋਹਾ ਉਰਾ ਪਰਾਂ ਕਰਨਾ ਜੀ ਹੈ ਨਾ, ਹਾਂਜੀ, ਵੀ ਛੋਟਾ ਕੰਮ ਤੋਰਨਾ ਕਿਸੇ ਨੇ ਰੇਤੇ ਬਜਰੀ ਵਾਲਾ।
ਹਾਂ ਜੀ, ਉਹਦੇ ਵਰਤ ਸਕਦੇ ਹਾਂ ਆਪਾਂ। ਠੀਕ ਹੈ ਜੀ। ਲੈ ਵੀ ਆ ਜਾਓ, ਲੈ ਜਾਓ। ਤੇ ਇਹ ਆ ਗਿਆ ਵੱਡਾ ਜੀ,
ਤੇ ਇਹ 16 ਮਾਡਲ ਹੈ ਜੀ, ਨੋਵੋ 3 ਸਪੀਡ ਵਾਲਾ, ਪੰਜਾਬ ਨੰਬਰ ਜੀ।
16 ਮਾਡਲ ਜੀ। ਠੀਕ ਹੈ ਜੀ, ਠੀਕ ਹੈ ਜੀ। ਹੋਰ ਬਾਕੀ ਕੰਡੀਸ਼ਨ ਇਹਦੀ ਓਕੇ ਜਮਾ ਜੀ, ਵਰਕਿੰਗ ਦੇ ਵਿੱਚ ਆ ਸਾਰਾ ਜੀ।
ਹਾਂ, ਓਕੇ ਆ, ਚੱਲ ਵਰਕਿੰਗ 'ਚ ਆ ਪੂਰਾ।
ਤੇ ਵੀ ਹਾਲ।
ਹਾਂਜੀ, ਇੱਥੇ ਸਾਡੇ ਰੇਤਾ ਬਜਰੀ ਦਾ ਕੰਮ ਕਰਦੇ ਨੇ, ਇਹ ਵੀ ਕੰਮ ਲੈ ਲੈਂਦੇ ਨੇ ਤੇ ਚਲਾ ਲੈਂਦੇ ਨੇ।
ਹਾਂਜੀ, ਅੱਛਾ ਜੀ, ਠੀਕ ਹੈ। ਵਰਤੋਂ 'ਚ ਹੈਗਾ ਜਾਣੀ ਕਿ ਇਸ ਟਾਈਮ ਇਹ ਵਰਤੋਂ 'ਚ ਹੈਗਾ ਵੀ, ਦੇਖ ਸਕਦੇ ਹੋਗੇ।
ਵਰਕਿੰਗ 'ਚ ਆ ਪੂਰਾ ਜੀ।
ਕਿੰਨੀ ਡਿਮਾਂਡ ਕਿੰਨੀ ਇਹਦੀ?
6.25 ਲੱਖ ਜੀ,
ਇਹ ਵੀ 6.25 ਲੱਖ ਰੁਪਏ ਡਿਮਾਂਡ ਆ ਗਈ। ਮੌਕੇ ਤੇ ਕਿੰਨੇ ਦਾ ਬਣ ਜੂਗਾ ਜੀ?
6 ਲੱਖ ਦਾ ਮੌਕੇ 'ਤੇ ਦੇ ਦਾਂ।
ਇਹ ਵੀ 6 ਲੱਖ ਰੁਪਏ ਦਾ ਮੌਕੇ ਤੇ ਬਣ ਜੂਗਾ, ਦੇਖ ਸਕਦੇ ਹੋਗੇ ਚਾਰੇ ਪਾਸੇ।
tractor 3 ਸਪੀਡ ਵਾਲਾ ਜੀ।
ਅੱਛਾ ਜੀ, ਕੰਡੀਸ਼ਨ ਬਾਈ ਸਾਰੀ ਓਕੇ ਹੈਗੀ।
ਦੇਖ ਸਕਦੇ ਹੋਗੇ।
ਸਾਡੇ ਇੱਥੇ ਬਕਸੀ ਵਾਲੇ ਲਾਉਂਦੇ ਨੇ ਲੋਡਰ, ਉਹਨਾਂ ਦਾ ਲੱਗਿਆ ਹੋਇਆ ਜੀ।
ਅੱਛਾ, ਉਹਨਾਂ ਤੋਂ ਲੱਗਿਆ ਹੋਇਆ, ਠੀਕ ਹੈ। ਆਈਏ ਕਿੱਥੇ ਜੀ ਹੁਣ ਆਪਾਂ ਖੜੇ ਕਿੱਥੇ ਆ ਇਸ ਟਾਈਮ?
ਇਹ ਨਾਭੇ ਯਾਰ ਭਾਦਸੋਂ ਦੇ ਵਿਚਾਲੇ ਜੀ, ਕੈਦੂਪੁਰ ਬੱਸ ਅੱਡਾ ਜੀ।
ਇਹਦਾ ਹਾਂਜੀ, ਕੈਦੋਪੁਰ ਬੱਸ ਅੱਡਾ। ਬਾਕੀ ਬਾਈ ਦੇਖ ਸਕਦੇ ਹੋ ਰੋਡ ਦੇ ਉੱਤੇ ਨਾ, ਇੱਧਰੋਂ ਨਾਭੇ ਤੋਂ ਮੈਨੂੰ ਲੱਗਦਾ ਹੋਊਗਾ ਜੀ ਸਰ 7 ਕਿਲੋਮੀਟਰ ਨਾਭੇ।
ਮੇਨ ਰੋਡ 'ਤੇ ਹੀ ਆ। 7 ਕਿਲੋਮੀਟਰ ਨਾਭਾ ਜੀ, 7 ਆਪਣਾ ਭਾਦਸੋਂ ਆ, ਵਿਚਾਲੇ ਸੈਂਟਰ ਦੇ।
ਠੀਕ ਹੈ ਜੀ, ਵਿਚਾਲੇ ਆ ਗਏ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋਗੇ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਵੀਰੇ, ਠੀਕ।
ਠੀਕ।